Tej Channel, ਅਸੀਂ Live Tej Channel ਦੇ Facebook ਪੇਜ ਤੇ ਲਾਈਵ ਹੋਏ ਹਾਂ Bagha purana ਵਿਖੇ। Bagha purana ਵਿਖੇ ਆਮ ਆਦਮੀ ਪਾਰਟੀ ਵੱਲੋਂ ਜੋ ਕਿ ਅੰਮ੍ਰਿਤਪਾਲ ਸਿੰਘ ਸੁਖਾਨੰਦ ਹੈਗਾ, ਆਮ ਆਦਮੀ ਪਾਰਟੀ ਦਾ ਸਪੋਕਸਪਰਸਨ ਆ, ਉਹਨਾਂ ਵੱਲੋਂ ਅੱਜ ਆਪਣੇ ਪਾਰਟੀ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਤੇ ਇਹ ਉਦਘਾਟਨ ਸੁਖਮਨੀ ਸਾਹਿਬ ਦੇ ਪਾਠਾਂ ਤੋਂ ਉਪਰੰਤ ਕੀਤਾ ਗਿਆ।
ਭਰਾ, ਚਾਚੇ,
ਤੇ ਇੱਥੇ ਪੰਜਾਬ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਦੇ ਮੀਤ ਹੇਰ ਸਾਹਿਬ ਵੀ ਪਹੁੰਚੇ ਤੇ ਹਲਕਾ ਵਿਧਾਇਕ ਕੋਟਕਪੂਰਾ ਤੋਂ ਕੁਲਤਾਰ ਸਿੰਘ ਸੰਧਵਾਂ ਵੀ ਪਹੁੰਚੇ ਆ। ਅਸੀਂ ਤੁਹਾਨੂੰ ਇਸ ਦੀਆਂ ਲਾਈਵ ਤਸਵੀਰਾਂ ਦਿਖਾਵਾਂਗੇ। ਉਹਨਾਂ ਵੱਲੋਂ ਅੱਜ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਤੇ ਤੁਸੀਂ ਦੇਖੋ Live Tej Channel ਰਾਹੀਂ ਲਾਈਵ ਤਸਵੀਰਾਂ ਆਮ ਆਦਮੀ ਪਾਰਟੀ ਦਾ ਜੋ ਕਿ ਇੱਥੇ ਦਫ਼ਤਰ ਖੋਲ੍ਹਿਆ ਗਿਆ ਹੈ।
ਆਪਾਂ ਯਾਦ ਕਰਦੇ ਹਾਂ ਨਾ ਪਿੰਡਾਂ ਦੇ ਵਿੱਚ ਵੀ ਜਦੋਂ ਵੀ ਪਹਿਲੀ ਕ੍ਰਾਂਤੀ ਹੋਈ ਸਾਡਾ ਦਾਦਾ ਗਿਆ ਸੀ, ਜਦੋਂ ਅੰਗਰੇਜ਼ਾਂ ਨਾਲ ਲੜਾਈ ਹੋਈ ਸਾਡਾ ਬਾਪੂ ਗਿਆ ਸੀ, ਜਦੋਂ ਫਲਾਣੇ ਥਾਈਂ ਮੋਰਚਾ ਲੱਗਿਆ ਉਦੋਂ ਸਾਡੇ ਘਰ ਦੇ ਗਏ, ਦਿੱਲੀ ਦਾ ਮੋਰਚਾ ਲੱਗਿਆ ਮੇਰਾ ਚਾਚਾ ਗਿਆ, ਤਾਇਆ ਗਿਆ, ਬਾਪੂ ਗਿਆ।
ਦਫ਼ਤਰ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖਾਂ ਦੇਖ ਰਹੇ ਹੋ। ਸੁਖਮਨੀ ਸਾਹਿਬ ਦੇ ਪਾਠਾਂ ਦੇ ਉਪਰੰਤ ਇੱਥੇ ਭੋਗ ਪਾਏ ਗਏ ਹੈ ਤੇ ਸਮੁੱਚੀ ਇੱਥੇ ਜੋ ਆਮ ਆਦਮੀ ਪਾਰਟੀ ਦੀ ਜਥੇਬੰਦੀ ਪਹੁੰਚੀ ਹੈ, ਤੁਸੀਂ ਦੇਖ ਰਹੇ ਹੋ Live Tej Channel ਰਾਹੀਂ ਲਾਈਵ ਤਸਵੀਰਾਂ।
ਮੈਂ ਤੁਹਾਨੂੰ ਵਾਅਦਾ ਕਰਦਾ, ਜਦੋਂ ਦੋ ਹਜ਼ਾਰ ਬਾਈ ਤੋਂ ਬਾਅਦ ਨਵਾਂ ਸੂਰਜ ਚੜੂਗਾ, ਤੁਹਾਡੇ ਪਿੰਡਾਂ ਦੇ ਲੋਕ, ਤੁਹਾਡੇ ਹਲਕੇ ਦੇ ਲੋਕ ਤੁਹਾਡੇ ਤੇ ਯਕੀਨ ਕਰਨਗੇ ਵੀ ਸਾਡੇ ਪਿੰਡ ਦੇ ਫਲਾਣੇ ਫਲਾਣੇ ਬੰਦੇ ਨਾਲ ਤੁਰੇ।
ਮੈਂ ਥੋੜ੍ਹੀਆਂ ਦਿਖਾਉ। ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਵੱਲੋਂ Bagha purana ਵਿਖੇ ਨਹਿਰੂ ਮੰਡੀ ਵਿਖੇ ਉਦਘਾਟਨ ਕੀਤਾ ਗਿਆ ਹੈਗਾ ਤੇ ਇੱਥੇ ਪਹੁੰਚੀ ਹੋਈ ਲੀਡਰਸ਼ਿਪ ਪਹੁੰਚੀ ਹੋਈ ਆਮ ਆਦਮੀ ਪਾਰਟੀ ਦੀ ਤੇ ਦਿਖਾ ਰਹੇ ਹਾਂ ਤੁਹਾਨੂੰ।
ਅਖੀਰ ਦੇ ਵਿੱਚ ਮੈਂ ਸਮਾਪਤ ਕਰਦਾ, ਬਸ ਇੰਨਾ ਵਾਅਦਾ ਆਪਣੀ ਪੂਰੀ ਮਿਹਨਤ ਦੇ ਨਾਲ ਜਿੱਥੇ ਤੁਸੀਂ ਚਾਰ ਬੰਦਿਆਂ 'ਚ ਬੈਠੋਗੇ, ਜਿੱਥੇ ਤੁਹਾਡੇ ਸਾਹਮਣੇ ਅਕਾਲੀ ਕਾਂਗਰਸੀ ਬੈਠਣਗੇ, ਬਾਕੀ ਗੱਲਾਂ ਬਾਈ ਤੋਂ ਬਾਅਦ ਕਰਾਂਗੇ ਕੀ ਕਰਨਾ ਕੀ ਨਹੀਂ, ਪਰ ਅੱਜ ਦੀ ਡੇਟ ਦੇ ਵਿੱਚ ਇੰਨਾ ਵਿਸ਼ਵਾਸ ਦਿਵਾਉਣਾ, ਮੇਰੇ ਕਰਕੇ, ਤੁਹਾਡੇ ਛੋਟੇ ਭਰਾ ਕਰਕੇ, ਤੁਹਾਡਾ ਸਾਰਿਆਂ ਦਾ ਜਿਹੜੇ ਤੁਸੀਂ ਮੇਰੇ ਨਾਲ ਡਟ ਕੇ ਖੜੇ ਹੋ, ਤੁਹਾਡਾ ਸਾਰਿਆਂ ਦਾ ਮੇਰੇ ਕਰਕੇ ਕਦੇ ਪੰਜ ਲੋਕਾਂ ਦੇ ਬੈਠਿਆਂ 'ਚ ਸਿਰ ਨੀਵਾਂ ਨਹੀਂ ਹੋਊਗਾ, ਇਹ ਮੈਂ ਤੁਹਾਨੂੰ ਅੱਜ ਵਾਅਦਾ ਕਰਦਾ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਇੱਥੇ ਪੰਜਾਬ ਆਮ ਪਾਰਟੀ ਦੇ ਯੂਥ ਪ੍ਰਧਾਨ ਮੀਤ ਹੇਰ ਸਾਹਿਬ ਪਹੁੰਚੇ ਹੈ ਤੇ ਹਲਕਾ ਵਿਧਾਇਕ ਨਿਹਾਲ ਸਿੰਘ ਵਾਲਾ ਮਨਜੀਤ ਸਿੰਘ ਬਿਲਾਸਪੁਰ ਜੀ ਵੀ ਬੈਠੇ ਹਨ ਤੇ ਕੁਲਤਾਰ ਸਿੰਘ ਸੰਧਵਾਂ ਵੀ ਬੈਠੇ ਹਨ। ਇੱਥੇ ਕਾਫੀ ਲੋਕ ਆਏ ਆ, ਕਾਫੀ ਭਾਰੀ ਗਿਣਤੀ 'ਚ ਲੋਕ ਆਏ ਆ। ਆਮ ਆਦਮੀ ਪਾਰਟੀ ਵੱਲੋਂ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ।
ਸਮਾਂ ਬਹੁਤ ਹੋ ਗਿਆ, ਅਖੀਰ ਦੇ ਵਿੱਚ ਹੱਥ ਜੋੜ ਕੇ ਤੁਹਾਡਾ ਸਾਰਿਆਂ ਦਾ ਫਿਰ ਧੰਨਵਾਦ। ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਤੁਸੀਂ ਪਹੁੰਚੇ ਹੋ, ਇੱਕ ਆਮ ਜਿਹੇ ਬੰਦੇ ਨੂੰ ਇੰਨਾ ਮੌਕਾ ਦਿੱਤਾ।
ਤੁਸੀਂ ਦੇਖ ਰਹੇ ਹੋ ਲਾਈਵ Tej Channel ਰਾਹੀਂ ਲਾਈਵ ਤਸਵੀਰਾਂ, ਲਾਈਵ ਤਸਵੀਰਾਂ ਆਮ ਆਦਮੀ ਪਾਰਟੀ ਵੱਲੋਂ Bagha purana ਵਿਖੇ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ
ਇਹੀ ਮੇਰੀਆਂ ਫਤਿਹ ਬੇਨਤੀਆਂ ਸੀਗੀਆਂ। ਜੇ ਕੁਛ ਘੱਟ ਬੋਲਿਆ ਗਿਆ ਹੋਵੇ ਤਾਂ ਵੀ ਮਾਫ ਕਰਿਓ, ਜੇ ਕੁਛ ਰਹਿ ਗਿਆ ਗਿਆ ਰਹਿ ਗਿਆ ਹੋਵੇ ਤਾਂ ਵੀ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਗੁਰੂ ਮਹਾਰਾਜ ਦੇ ਓਟ ਆਸਰਾ ਲੈ ਕੇ ਸਵੇਰੇ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਾਏ।
ਬਹੁਤ ਬਹੁਤ ਧੰਨਵਾਦ
ਭੋਗਾਂ ਉਪਰੰਤ ਉਹਨਾਂ ਵੱਲੋਂ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ।
ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ, ਉਹਨਾਂ ਨੇ ਆਪਣੇ ਬਲਬਲੇ ਤੁਹਾਡੇ ਨਾਲ ਸਾਂਝੇ ਕੀਤੇ ਹੈ। ਹਿਨਾ ਰੰਗ ਲਾਤੀ ਹੈ ਪੱਥਰ ਤੇ ਗਿਰ ਜਾਣੇ ਕੇ ਬਾਅਦ, ਆਦਮੀ ਸੁਰਖਰੂ ਹੋਤਾ ਹੈ ਮੁਸੀਬਤੋਂ ਮੇਂ ਗਿਰ ਜਾਣੇ ਕੇ ਬਾਅਦ।
ਤੁਸੀਂ ਦੇਖ ਰਹੇ ਹੋ ਗੁਰੂ ਮਹਾਰਾਜ ਦੇ ਸਰੂਪ ਬਿਰਾਜਮਾਨ ਹਨ ਤੇ ਪਾਠਾਂ ਦੇ ਭੋਗ ਸੁਖਮਨੀ ਸਾਹਿਬ ਸਾਹਿਬ ਦੇ ਪਾਠਾਂ ਦੇ ਭੋਗ ਪੈ ਚੁੱਕੇ ਹਨ ਤੇ ਇੱਥੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੋਈ ਆ।
ਸੋ ਜਿਵੇਂ ਜਿਵੇਂ ਮਿਹਨਤ ਕੀਤੀ, ਲੋਕਾਂ ਵਿੱਚ ਗਏ, ਤਜਰਬੇ ਹੁੰਦੇ ਆ, ਸੋ ਉਹਨਾਂ ਦੇ ਵਿਚਾਰਾਂ ਦੇ ਵਿੱਚ ਜਿਹੜੀ ਸਚਾਈ ਆ ਉਹ ਝਲਕਦੀ ਸੀ।
ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦਾ ਕਾਫੀ ਗਿਣਤੀ ਦੇ ਵਿੱਚ ਵਰਕਰ ਤੇ ਆਗੂ ਪਹੁੰਚੇ ਹੋਏ ਆ।
ਸਤਿਗੁਰੂ ਕਿਰਪਾ ਕਰਨ ਇਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਕਿਉਂਕਿ ਇਮਾਨਦਾਰ ਨੌਜਵਾਨਾਂ ਦੀ ਟੀਮ ਹੈ ਜਿਹੜੀ ਉਹ ਇਕੱਠੀ ਹੁੰਦੀ ਜਾ ਰਹੀ ਹੈ। ਚਲੇ ਥੇ ਅਕੇਲੇ ਹੀ ਮੰਜ਼ਿਲ ਕੀ ਤਰਫ, ਲੋਕ ਜੁੜਦੇ ਗਏ, ਕਾਫਲਾ ਬਣਤਾ ਗਿਆ।
ਆਮ ਆਦਮੀ ਪਾਰਟੀ ਦੇ ਵਰਕਰ ਤੇ ਕਾਫੀ ਆਗੂ ਪਹੁੰਚੇ ਹੋਏ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਗੱਲ ਕਰਨ ਦੀ, ਗੱਲਬਾਤ ਕਰਨ ਦੀ।
ਸਾਰੀਆਂ ਸੰਗਤਾਂ ਦਾ ਧੰਨਵਾਦ। ਦਾਸ ਤੋਂ ਮੰਚ ਦੀ ਸੇਵਾ ਨਿਭਾਉਂਦੇ ਸਮੇਂ ਕੋਈ ਵੀ ਅਲਫਾਜ਼ ਸਮੇਂ ਦੀ ਮਰਯਾਦਾ ਦੇ ਅਨੁਕੂਲ ਨਾ ਹੋਵੇ, ਕਿਸੇ ਵੀਰ ਦਾ ਨਾਮ ਬੁਲਾਉਣ ਵੱਲੋਂ ਰਹਿ ਗਿਆ ਹੋਵੇ, ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ।
ਸਾਡੇ ਦਰਮਿਆਨ ਅੰਮ੍ਰਿਤਪਾਲ ਸਿੰਘ ਸੁ ਸੁਖਾਨੰਦ ਜੀ ਤੇ ਪੰਜਾਬ ਯੂਥ ਆਮ ਆਦਮੀ ਪਾਰਟੀ ਦੇ ਪ੍ਰਧਾਨ ਮੀਤ ਹੇਰ ਸਾਹਿਬ ਵੀ ਪਹੁੰਚ ਚੁੱਕੇ ਹਨ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ,
ਸਭ ਤੋਂ ਪਹਿਲਾਂ ਅੰਮ੍ਰਿਤਮਈ ਦੇਗ ਵਰਤੂਗੀ, ਬੈਠੋ ਫਿਰ ਪਲੀਜ਼ ਬੈਠਣ ਦੀ ਖੇਚਲ ਕਰੋ।
ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਸਭ ਤੋਂ ਪਹਿਲਾਂ ਅੰਮ੍ਰਿਤਮਈ ਦੇਗ ਵਰਤੂਗੀ। ਦੇਗ ਵਰਤੋਂ ਤੋਂ ਉਪਰੰਤ ਚਾਹ ਪਾਣੀ ਦੇ ਲੰਗਰ ਲੱਗੇ ਹੋਏ ਆ। ਸਾਰੀਆਂ ਸੰਗਤਾਂ ਨੇ ਇਸ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਆ ਵੀ ਦੇ ਦੇ ਫਿਰ ਮੈਨੂੰ, ਆ ਵੀ ਦੇ ਦੇ।
ਮੈਂ ਲੋੜ ਹੀ ਨਹੀਂ।
ਚਲੋ ਪਾਣੀ ਦੇ ਥੋੜਾ।
ਕਰਾਂ ਸਟਾਰਟ ਭਾਈ, ਸ਼ੁਰੂ ਕਰਕੇ।
ਹਾਂ ਹਾਂ, ਕਰੋ। ਚਲੋ।
ਸਿੱਧੂ ਸਾਹਿਬ ਨਾਲ ਖੜ ਜਾਓ ਵੀਰ ਬਣ ਕੇ।
ਆ ਜਾ ਅੰਮ੍ਰਿਤ।
ਇੱਕ ਮਿੰਟ ਲਾਸਕਰ ਸਾਹਿਬ ਆ ਜਾਓ। ਉਹ ਤਾਰ ਨਹੀਂ ਚਲੇ ਗਏ, ਉਹ ਬੈਠ ਕਰੀਏ। ਸਰ, ਪਹਿਲਾ ਸਵਾਲ ਆ ਜੀ, ਤਿੰਨ ਸੌ ਯੂਨਿਟ ਮਾਫ ਕਰਨ ਦੀ ਗੱਲ ਕੀਤੀ ਆ, ਪਰ ਜਿਹੜੀ ਤਿੰਨ ਸੌ ਤੋਂ ਇੱਕ ਉੱਤੇ ਆਊਗੀ ਤਾਂ ਉਹ ਕਹਿੰਦੇ ਸਾਰਿਆਂ ਨੂੰ ਪੈਸੇ ਆਉਣਗੇ। ਕਲੀਅਰ ਕਰ ਦਿਓ ਹੈ ਗੱਲਬਾਤ ਕੀ ਆ?
ਦੇਖੋ, ਪਹਿਲਾਂ ਤਿੰਨ ਸੌ ਅੱਸੀ, ਪਹਿਲਾਂ ਮੈਂ ਕਲੀਅਰ ਕਰਦਾ, ਬੜੇ ਵਾਰੀ ਪਹਿਲਾਂ ਵੀ ਕਰ ਚੁੱਕਿਆ। ਪੰਜਾਬ ਦੇ ਵਿੱਚ ਸਾਈਕਲ ਹੈਗਾ ਦੋ ਮਹੀਨੇ ਦਾ, ਦਿੱਲੀ ਦੇ ਵਿੱਚ ਹੈਗਾ ਇੱਕ ਮਹੀਨੇ ਦਾ। ਅਸੀਂ ਤਿੰਨ ਸੌ ਯੂਨਿਟ ਪਰ ਮੰਥ ਕਿਹਾ, ਛੇ ਸੌ ਯੂਨਿਟ ਜਿਹੜਾ ਦੋ ਮਹੀਨਿਆਂ ਦਾ ਜਿਹੜਾ ਉਹ ਸਾਈਕਲ ਹੈ ਉਹ ਹੋ ਗਿਆ। ਸੋ ਦੋ ਮਹੀਨਿਆਂ ਦੀ ਛੇ ਸੌ ਯੂਨਿਟ ਹੈ ਜਿਹੜੀ ਉਹ ਬਣਦੀ ਹੈ। ਅਤੇ ਉਸ ਦਿਨ ਵੀ ਅਸੀਂ ਇਹ ਕਲੀਅਰ ਕਰ ਦਿੱਤਾ ਸੀਗਾ ਕਿ ਛੇ ਸੌ ਯੂਨਿਟ ਤੋਂ ਬਾਅਦ ਵੀ ਵੈਸੇ ਤਾਂ ਛੇ ਸੌ ਯੂਨਿਟ ਦੇ ਵਿੱਚ ਹੀ ਮੈਨੂੰ ਲੱਗਦਾ ਵੀ ਅੱਸੀ ਤੋਂ ਪਚਾਸੀ ਪਰਸੈਂਟ ਜਿਹੜੇ ਪਰਿਵਾਰ ਆ ਉਹ ਆ ਜਾਣਗੇ। ਕਿ ਜਿਹੜੀਆਂ ਆਲਰੇਡੀ ਰਨਿੰਗ ਸਕੀਮਸ ਆ, ਚਾਹੇ ਉਹ ਐਸਸੀਜ਼ ਲਈ ਹੈ, ਬੀ ਸੀ ਭਾਈਚਾਰੇ ਲਈ ਆ, ਉਹਨਾਂ ਵਿੱਚ ਇਹੀ ਆ ਕਿ ਚਾਰ ਸੌ ਯੂਨਿਟ ਤੋਂ ਬਾਅਦ ਜੇ ਚਾਰ ਯੂਨਿਟਾਂ ਬਿੱਲ ਮੱਚਦੀਆਂ, ਦਸ ਯੂਨਿਟਾਂ ਮਿਚ ਮੱਚਦੀਆਂ, ਤਾਂ ਉਸੇ ਤਰ੍ਹਾਂ ਜਿਹੜਾ ਉਹਨਾਂ ਦਾ ਬਿੱਲ ਆ ਜਿਹੜਾ ਦਸ ਯੂਨਿਟਾਂ ਚਾਰ ਯੂਨਿਟਾਂ ਦਾ ਆਉਂਦਾ। ਅਸੀਂ ਕਿਹਾ ਸੀ ਉਹ ਐਜ਼ it is ਰਹਿਣਗੀਆਂ, ਮਤਲਬ ਕਿ ਜਿਵੇਂ ਪਹਿਲਾਂ ਚੱਲਦੀਆਂ ਉਵੇਂ ਹੀ ਰਹਿਣਗੀਆਂ। ਹੁਣ ਜੇ ਛੇ ਸੌ ਯੂਨਿਟ ਤੋਂ ਉੱਪਰ ਕੋਈ ਦਸ ਫੂਕਦਾ, ਵੀਹ ਫੂਕਦਾ, ਤਾਂ ਉਹਨਾਂ ਨੂੰ ਉਨਾ ਹੀ ਜਿਹੜੀ ਪੇਮੈਂਟ ਆ ਉਹ ਕਰਨੀ ਪਊ।
ਹਾਈ ਕੋਰਟ 'ਚ ਪਟੀਸ਼ਨ ਪਾਈ ਆ ਕਿ ਜਿਹੜੇ ਪੰਜਾਬ ਦੇ ਥਰਮਲ ਪਲਾਂਟ ਆ ਉਹ ਪ੍ਰਦੂਸ਼ਣ ਫੈਲਾਉਂਦੇ ਆ, ਉਹਨਾਂ ਨੂੰ ਰੋਕ ਲਾਉਣ ਵਾਸਤੇ ਪਟੀਸ਼ਨ ਪਾਈ ਆ ਦਿੱਲੀ ਸਰਕਾਰ ਵੱਲੋਂ, ਕੀ ਕਹਿਣਾ ਚਾਹੁੰਦੇ ਆ?
ਉਹਨਾਂ ਨੇ ਪੰਜਾਬ ਦਿਆਂ, ਦੇਖੋ ਮੈਂ ਇਸ ਚੀਜ਼ ਨੂੰ ਨਾ ਕਈ ਵਾਰੀ ਕੁਛ ਕੁ ਜਿਹੜੇ ਲੋਕ ਨੇ ਉਹ ਜਾਣ ਬੁੱਝ ਕੇ ਇਸ ਤਰ੍ਹਾਂ ਮਤਲਬ ਮਿਸ ਇੰਟਰਪ੍ਰੇਟ ਕਰਦੇ ਆ ਕਿ ਜਾਣ ਬੁੱਝ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਉਹਨਾਂ ਨੇ ਜਿਹੜੇ ਯੂਪੀ, ਹਰਿਆਣਾ, ਜਿੱਥੇ ਵੀ ਜਿਹੜੇ ਪੁਰਾਣੀ ਟੈਕਨੋਲਜੀ ਦੇ ਜਿਹੜੇ ਥਰਮਲ ਨੇ, ਉਹਨਾਂ 'ਤੇ ਇਹ ਪਟੀਸ਼ਨ ਪਾਈ ਹੈ ਵੀ ਉਹਨਾਂ ਨੂੰ ਅਪਗ੍ਰੇਡ ਆ ਜਿਹੜਾ ਉਹ ਕੀਤਾ ਜਾਵੇ। ਪੁਰਾਣੀ ਟੈਕਨੋਲਜੀ ਵਾਲੇ ਜਿਹੜਾ ਉਹ ਹੈ ਪੋਲੂਸ਼ਨ ਫੈਲਾਉਂਦੇ ਆ, ਕਿ ਅਸੀਂ ਚਾਹੁੰਦੇ ਆ ਵੀ ਸਾਡੇ ਬੱਚਿਆਂ ਨੂੰ ਜਿਹੜਾ ਮਤਲਬ ਅਪਗ੍ਰੇਡ ਕਰਨ, ਉਹ ਜਿਹੜਾ ਐਫ ਜੀ ਜੀ ਸਿਸਟਮ ਹੈ ਜਿਹਦੇ ਨਾਲ ਪੋਲੂਸ਼ਨ ਘੱਟ ਹੋਊਗਾ ਉਹ ਲਾਉਣ। ਇਹ ਉਹਨੂੰ ਪ੍ਰੋਟੈਕਟ ਕਰਨ ਦੇ ਲਈ ਇਹਨੂੰ ਹੋਰ ਰੰਗਤ ਦੇਣ ਦੀ ਜਿਹੜੀ ਹੈ ਉਹ ਕੋਸ਼ਿਸ਼ ਹੈ ਜਿਹੜੀ ਉਹ ਕਰ ਰਹੇ ਆ।
aam aadmi party 'ਚ ਚਰਚਾ ਸੀਗੀ ਕਿ ਦਰੀਆਂ ਝਾੜਨ ਵਾਲਿਆਂ ਨੂੰ ਹੀ ਹਲਕਾ ਇੰਚਾਰਜ ਲਾਏ ਜਾਣਗੇ, ਐਮਐਲਏ ਲਾਏ ਜਾਣਗੇ, ਪਰ ਕੱਲ ਨਾਂ ਚੱਲ ਰਿਹਾ ਸਰਵਣ ਸਿੰਘ ਧੁੰਨ ਦਾ ਤੇ ਅਨਮੋਲ ਗਗਨ ਮਾਲ ਦਾ, ਦੋਨੇ ਵੀਆਈਪੀ ਚਿਹਰੇ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, aam aadmi party ਦੇ ਜਿਹੜੇ ਮਾਪਦੰਡ ਸੀਗੇ ਇਹ ਸੀ ਵੀ ਭਾਈ ਜਿਹੜਾ ਬੰਦਾ ਇਮਾਨਦਾਰ ਹੋਵੇ, ਜਿਹੜਾ ਬੰਦਾ aam aadmi party ਦਾ ਜਿਹੜਾ ਕ੍ਰਾਈਟੇਰੀਆ ਉਹਦੇ 'ਤੇ ਕੋਈ ਕਰਪਸ਼ਨ ਦਾ ਐਲੀਗੇਸ਼ਨ ਨਾ ਹੋਵੇ, ਉਹਦੇ 'ਤੇ ਕੋਈ ਹੋਰ ਕਿਸੇ ਤਰ੍ਹਾਂ ਦਾ ਐਲੀਗੇਸ਼ਨ ਨਾ ਹੋਵੇ, ਵੀ ਇਮਾਨਦਾਰ ਬੰਦਿਆਂ ਨੂੰ ਜਿਹੜਾ ਅੱਗੇ ਲੈ ਕੇ ਆਇਆ ਜਾਊਗਾ। ਇਹਦੇ 'ਚ ਕੋਈ ਇਹ ਨਹੀਂ ਸੀਗਾ ਵੀ ਭਾਈ ਆਮ ਆਦਮੀ ਉਹੀ ਹੋ ਸਕਦਾ ਵੀ ਜਿਹੜਾ ਗਰੀਬ ਹੀ ਹੈ, ਕਿ ਜਿਹੜਾ ਕੋਈ ਤਕੜਾ ਬੰਦਾ ਕਿਸੇ ਨੇ ਆਪਦੀ ਮਿਹਨਤ ਨਾਲ ਪੈਸੇ ਕਮਾ ਲਏ ਜਾਂ ਕੋਈ ਕਿਸੇ ਆਪਦੀ ਮਿਹਨਤ ਨਾਲ ਆਪਦੀ ਕੈਪੇਬਿਲਿਟੀ ਨਾਲ ਕਿਸੇ ਰੁਤਬੇ 'ਤੇ ਪਹੁੰਚ ਗਿਆ, ਕਿ ਉਹ ਆਮ ਆਦਮੀ ਨਹੀਂ? ਜਿਹੜਾ ਬੰਦਾ ਆਪਦੀ ਤਾਕਤ ਦੀ ਨਜਾਇਜ਼ ਵਰਤੋਂ ਨਹੀਂ ਕਰਦਾ, ਕਿਸੇ ਦੂਸਰੇ ਨੂੰ ਦਬਾਉਂਦਾ ਨਹੀਂ, ਕਿਸੇ ਨਾਲ ਧੱਕਾ ਨਹੀਂ ਕਰਦਾ, ਉਹ ਸਾਰੇ ਆਮ ਆਦਮੀ ਹੈ। ਹੁਣ ਦਿੱਲੀ ਵਿੱਚ ਵੀ ਜੇ ਕੋਈ ਬੰਦੇ ਸਾਡੇ ਨਾਲ ਅਮੀਰ ਬੰਦੇ ਜੁੜੇ ਹੋਏ ਨੇ, ਕੀ ਉਹ ਆਮ ਆਦਮੀ ਨਹੀਂ ਹੈਗੇ? ਸੋ ਆਮ ਆਦਮੀ ਉਹੀ ਹੈ ਜਿਹੜਾ ਇਮਾਨਦਾਰੀ ਨਾਲ ਆਪਦੀ ਤਾਕਤ ਦੀ ਦੁਰਵਰਤੋਂ ਕਿਸੇ ਹੋਰ ਸਮਾਜ ਦੇ ਹਿੱਸੇ ਨੂੰ ਦਬਾਉਣ ਲਈ ਨਹੀਂ ਕਰਦਾ। ਉਹ ਸਾਰੇ ਆਮ ਆਦਮੀ ਨੇ, ਚਾਹੇ ਸਰਵਣ ਸਿੰਘ ਧੁੰਨ ਨੇ, ਅਨਮੋਲ ਗਗਨ ਮਾਨ ਤੇ ਕਿਹੜਾ ਕੋਈ ਕਰਪਸ਼ਨ ਦੇ ਐਲੀਗੇਸ਼ਨ ਨੇ, ਹਮੇਸ਼ਾ ਪੰਜਾਬ ਦੀ ਲੋਕਾਂ ਦੀ ਗੱਲ ਕਰਨ ਵਾਲੇ ਲੋਕ ਨੇ, ਸੋ ਉਹਨਾਂ ਨੂੰ ਪਾਰਟੀ
ਇੱਕ ਸਟੇਜ ਤੋਂ ਕੈਨੇਡਾ ਬਾਬਤ ਗੱਲ ਹੋਈ ਹੈ ਵੀ ਬੱਚੇ ਕੈਨੇਡਾ ਜਾ ਰਹੇ ਹੈ, ਤੁਸੀਂ ਕੀ ਸੋਚਦੇ ਹੋ?
ਦੇਖੋ, ਇਹ ਕਿਉਂਕਿ ਜਦੋਂ ਬੱਚਿਆਂ ਨੂੰ ਇੱਥੇ ਓਪਰਚੁਨਿਟੀਜ਼ ਨਹੀਂ ਮਿਲ ਰਹੀਆਂ, ਬੱਚੇ ਸਾਡੇ ਕਾਲਜ ਖੁੱਲ੍ਹ ਗਏ, ਯੂਨੀਵਰਸਿਟੀ ਬਣ ਗਈਆਂ, ਉੱਥੋਂ ਪੜ੍ਹ ਕੇ ਉਹ ਕੇ ਮੈਂ ਉਹੀ ਕਹਿਣਾ, ਉਹ ਕੇਵਲ ਵਿਚਾਰੇ ਧਰਨੇ ਲਾਉਣ ਲਈ ਮਜਬੂਰ ਨੇ।
ਕਾਲਜ ਦਾ ਫੇਲ ਹੋ ਰਹੇ ਹੈ।
ਬਾਜੀ ਨੇ ਡਿਗਰੀ ਲੈ ਕੇ ਨਿਕਲ ਗਿਆ, ਉਦੋਂ ਬਾਅਦ ਉਹਦਾ ਅਗਲਾ ਡੈਸਟੀਨੇਸ਼ਨ ਕੋਈ ਕੰਪਨੀ ਨਹੀਂ ਵੀ ਉਹਨੂੰ ਨੌਕਰੀ ਮਿਲ ਜੂ, ਕੋਈ ਸਰਕਾਰੀ ਅਦਾਰਾ ਨਹੀਂ ਨੌਕਰੀ ਮਿਲ ਜੂ। ਉਦੋਂ ਬਾਅਦ ਉਹ ਧਰਨੇ ਲਾਉਣ ਨੂੰ ਜਗ੍ਹਾ ਦੇਖਣ ਲੱਗ ਜਾਂਦੇ ਆ ਵੀ ਕਿਹਦੀ ਸਰਕਾਰ ਹੈ, ਬਾਦਲ ਨੇ ਤਾਂ ਲੰਬੀ ਜਾਇਆ ਕਰਾਂਗੇ, ਕੈਪਟਨ ਦੀ ਤਾਂ ਪਟਿਆਲੇ ਜਾਇਆ ਕਰਾਂਗੇ।
ਰਾਜਪੁਰੇ 'ਚ ਕੱਲ੍ਹ ਭਾਜਪਾ ਆਗੂ ਨੂੰ ਘੇਰਿਆ ਗਿਆ ਜੀ, ਦਾਇਰਾਬੰਦ ਰੱਖਿਆ ਚਾਰ ਵਜੇ ਤੱਕ ਸੁਬਾਹ ਦੇ, ਕੀ ਸੋਚਦੇ ਹੋ?
ਮੈਂ ਦੇਖੋ, ਲੋਕਾਂ ਦੇ ਵਿੱਚ ਗੁੱਸਾ, ਲੋਕ ਨਾਰਾਜ਼ ਨੇ, ਕਿਉਂਕਿ ਪਿਛਲੇ ਯਾਰ ਤੁਸੀਂ ਦੇਖੋ ਸੱਤ ਮਹੀਨੇ ਹੋ ਗਏ, ਪਹਿਲਾਂ ਉੱਥੇ ਇੰਨੀ ਸਰਦੀ ਦੇ ਬਾਵਜੂਦ ਉੱਥੇ ਕਿਸਾਨ ਬੈਠੇ ਰਹੇ। ਹੁਣ ਜਦੋਂ ਏ ਸੀ ਵਾਲੇ ਕਮਰਿਆਂ 'ਚ ਵੀ ਮੈਂ ਕਹਿਣਾ ਜੇ ਦੋ ਮਿੰਟ ਲਾਈਟ ਚਲੀ ਜਾਵੇ, ਲੋਕ ਚੀਕਾਂ ਮਾਰਦੇ ਆ ਵੀ ਆਹ ਲਾਈਟ ਚਲੀ ਗਈ। ਉਹ ਤੁਸੀਂ ਦੇਖੋ ਤਪਦੀਆਂ ਸੜਕਾਂ 'ਤੇ ਬੈਠੇ ਆ, ਚਾਰ ਸੌ ਤੋਂ ਉੱਪਰ ਜਿਹੜਾ ਕਿਸਾਨ ਹੈ ਉਹਦੇ ਜਾਨ ਉਹਨੇ ਕੁਰਬਾਨ ਕਰਤੀ, ਉੱਥੇ ਮੌਤ ਹੋ ਚੁੱਕੀ, ਅਤੇ ਉਹ ਲੋਕ ਹੁਣ ਤਪੇ ਹੋਏ ਆ, ਜਿਹਦੇ ਕਰਕੇ ਲੋਕ ਜਿਹੜੇ ਨੇ ਮਜਬੂਰ ਨੇ, ਗੁੱਸੇ 'ਚ ਨੇ, ਇੱਦਾਂ ਦੀ ਉਹ ਕਰ ਰਹੇ ਆ। ਪਰ ਫਿਰ ਵੀ ਅਸੀਂ ਕਹਿੰਦੇ ਆ ਕਿ ਡੈਮੋਕ੍ਰੈਟਿਕ ਤਰੀਕੇ ਨਾਲ ਜਿਹੜਾ ਉਹ ਵਿਰੋਧ ਕੀਤਾ ਜਾਵੇ, ਕਿਸੇ ਕਿਸੇ ਨੂੰ ਵੀ ਇੱਦਾਂ ਦਾ ਜਿਹੜਾ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ।
ਹਰਿਆਣਾ ਦੇ ਕਿਸਾਨ ਆਗੂ ਹਰਿਆਣਾ ਦੇ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਦਾ ਬਿਆਨ ਆ ਕਿ ਕਿਸਾਨਾਂ ਨੂੰ ਆਪ ਪਾਰਟੀ ਬਣਾ ਕੇ ਇਲੈਕਸ਼ਨ 'ਚ ਉਤਰਨਾ ਚਾਹੀਦਾ। ਉਹ ਕਹਿੰਦੇ ਪੰਜਾਬ ਮੋਹਰੀ ਬਣੇ, ਪੰਜਾਬ ਅੱਗੇ ਲੱਗੇ।
ਦੇਖੋ, ਇਹ ਉਹਨਾਂ ਦਾ ਬਿਆਨ ਹੈ, ਇਹਦੇ ਬਾਰੇ ਉਹ ਦੱਸ ਸਕਦੇ ਆ।
ਸਰ, ਆਮ ਪਾਰਟੀ ਨੇ
ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਹੈ, ਇੱਥੇ ਚੋਣਾਂ ਲੜਨ ਦਾ ਹੱਕ ਹਰ ਇੱਕ ਨੂੰ ਹੈ, ਇਹਦੇ ਦਾ ਫੈਸਲਾ ਉਹਨਾਂ ਨੇ ਕਰਨਾ। ਪਰ ਅਸੀਂ ਸਾਰੇ ਪੰਜਾਬ ਦੇ ਆਵਾਮ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਪੰਜਾਬ ਦੇ ਲੋਕਾਂ ਨੂੰ aam aadmi party 'ਤੇ ਵਿਸ਼ਵਾਸ ਹੈ, ਲੋਕਾਂ ਨੂੰ ਇਹ ਵਿਸ਼ਵਾਸ ਹੈ ਵੀ ਇਹ ਇੱਕ ਪਾਰਟੀ ਹੈ ਜਿਹਨੇ ਇੱਕ ਸੂਬੇ ਦੇ ਵਿੱਚ, ਉਨੱਤੀ ਸੂਬਿਆਂ 'ਚੋਂ ਇੱਕ ਸੂਬੇ ਦੇ ਵਿੱਚ ਇਹਨਾਂ ਨੇ ਦੇਸ਼ ਦੀ ਜਿਹੜੀ ਆ ਉੱਥੇ ਪੁਰਾਣੀ ਪੋਲੀਟਿਕਸ ਨੂੰ ਪਾਸੇ ਕਰਕੇ, ਰਵਾਇਤੀ ਪਾਰਟੀ ਨੂੰ ਪਾਸੇ ਕਰਕੇ ਇੱਕ ਬਦਲ ਪੈਦਾ ਕਰਕੇ ਦਿਖਾਇਆ, ਜਿਹਦੇ ਕਰਕੇ ਲੋਕ ਦੁਬਾਰਾ ਦੁਬਾਰਾ aam aadmi party ਨੂੰ ਉੱਥੇ ਚੁਣ ਰਹੇ ਆ। ਸੋ ਉਹ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਵੀ ਜੇ ਪੰਜਾਬ 'ਚ ਵੀ ਆਉਂਦੀ aam aadmi ਪਾਰਟੀ ਤਾਂ ਉਸੇ ਤਰ੍ਹਾਂ ਜਿਹੜਾ ਕੰਮ ਹੈ ਉਹ ਕਰਨ।
ਹਲਕਾ ਹਲਕਾ bagha purana ਲਈ ਆਮ ਅੰਮ੍ਰਿਤਪਾਲ ਸਿੱਧੂ ਲਈ ਕੋਈ ਖਾਸ ਸੁਨੇਹਾ ਲੋਕਾਂ ਨੂੰ?
ਦੇਖੋ, ਅੰਮ੍ਰਿਤਪਾਲ ਜੀ ਸਾਡੇ ਪਾਰਟੀ ਦੇ ਬੜੇ ਪੁਰਾਣੇ ਸਾਥੀ ਹੈ, ਗਰਾਊਂਡ ਤੋਂ ਉੱਠੇ ਹੋਏ, ਜਿਵੇਂ ਤੁਸੀਂ ਕਹਿੰਦੇ ਹੋ ਦਰੀਆਂ ਝਾੜਨ ਵਾਲੇ ਸਾਡੇ ਪੁਰਾਣੇ ਸਾਥੀ ਨੇ, ਬੜੀ ਇਹਨਾਂ ਨੇ ਮਿਹਨਤ ਕੀਤੀ ਹੈ ਅਤੇ ਹੁਣ ਵੀ ਇਹਨਾਂ ਨੇ ਬੋਲਦੇ ਹੋਏ ਹੀ ਕਿਹਾ ਵੀ ਮੇਰੇ ਹੁੰਦੇ ਹੋਏ ਮੈਂ ਮਿਹਨਤ ਵੀ ਕਰੂੰਗਾ, ਵੀ ਮੈਂ ਵਿਸ਼ਵਾਸ ਦਿਵਾਉਣਾ ਵੀ ਜਿੱਥੇ ਤੁਸੀਂ ਪੰਜ ਬੰਦਿਆਂ 'ਚ ਬੈਠੇ ਹੋਵੋਗੇ, ਤੁਹਾਨੂੰ ਕਿਤੇ ਵੀ ਕਿਸੇ ਮੇਰੇ ਗੱਲ ਕਰਕੇ, ਮੇਰੇ ਰਵੱਈਏ ਕਰਕੇ ਜਾਂ ਮੇਰਾ ਜਿੱਦਾਂ ਦਾ ਚਾਲ ਚੱਲਣ ਰਹੂਗਾ ਉਹਦੇ ਕਰਕੇ ਤੁਹਾਨੂੰ ਕਦੇ ਵੀ ਲੋਕਾਂ 'ਚ ਸ਼ਰਮਿੰਦਾ ਨਹੀਂ ਹੋਣਾ ਪਊਗਾ। ਜਿਵੇਂ ਅੱਜ ਕਾਂਗਰਸ ਅਤੇ ਅਕਾਲੀ ਦਲ ਦੇ ਵਰਕਰਾਂ ਨੂੰ ਹੋਣਾ ਪੈਂਦਾ, ਉਹ ਬਸ ਇਹ ਕਹਿੰਦਾ ਕੀ ਕਰੀਏ ਜੀ, ਪਾਰਟੀ ਨਾਲ ਜੁੜੇ ਹੋਏ ਹਾਂ, ਹੁਣ ਬਸ ਸਾਡੇ ਵਾਲੇ ਦਾ ਤਾਂ ਪਤਾ ਹੀ ਹੈ। ਸੋ ਇਹ ਵਿਸ਼ਵਾਸ ਜਿਹੜਾ ਲੋਕਾਂ ਦਾ ਅੰਮ੍ਰਿਤਪਾਲ ਸਿੱਧੂ 'ਤੇ ਹੈ ਵੀ, ਅਤੇ ਸਾਡਾ ਜਿਹੜਾ ਭਰਾ ਹੈ ਉਹ ਵਿਸ਼ਵਾਸ 'ਤੇ ਖਰਾ ਉਤਰਨ ਦਾ ਵੀ ਕੋਸ਼ਿਸ਼ ਕਰੇ।
ਸਰ, navjot singh sidhu ਨੇ ਦਿੱਲੀ ਮਾਡਲ ਦੀ ਹਫ਼ਤਾ ਪਹਿਲਾਂ ਤਾਰੀਫ ਕੀਤੀ ਸੀ ਤੇ ਕੱਲ੍ਹ ਤੋਂ ਹੁਣ ਉਹਦੇ ਉਲਟ ਬੋਲ ਰਹੇ ਆ, ਕੀ ਕਹਿੰਦੇ?
ਦੇਖੋ, ਮੈਂ ਵੀ ਹੁਣੇ ਹੁਣੇ ਚਲੋ ਉਹਨਾਂ ਦੀ ਹੋ ਸਕਦਾ ਕੋਈ ਨਾ ਕੋਈ ਹੁਣ ਪੋਲਿਟਿਕਸ ਹੈ, ਕੀ ਬਿਆਨਬਾਜ਼ੀ ਕਰਦੇ ਆ, ਉਹਦੇ ਬੜੇ ਮਾਇਨੇ ਹੁੰਦੇ ਆ। ਪਰ ਮੈਂ ਹੁਣੇ ਹੁਣੇ navjot singh sidhu ਨੂੰ ਇੱਕ ਟੈਗ ਕਰਕੇ ਹੋਇਆ ਕਰਕੇ ਹਟਿਆ ਟਵਿੱਟਰ 'ਤੇ, ਕਿਉਂਕਿ ਅੱਜ ਦੇ ਹੀ ਅਖਬਾਰ ਦੇ ਵਿੱਚ ਇੱਕ ਖਬਰ ਲੱਗੀ ਹੈ ਕਿ ਜਿਹੜੇ ਤਿੰਨੇ ਥਰਮਲ ਪਲਾਂਟ ਹੈ, ਉਹ ਇੱਕ ਤਾਂ ਲਾਰਸਨ ਐਂਡ ਟਰਬੋ ਦਾ, ਇੱਕ ਵੇਦਾਂਤਾ ਦਾ, ਇੱਕ ਜੀ ਵੀ ਕੇ ਦਾ, ਜਿਹੜਾ ਤਲਵੰਡੀ ਵਾਲਾ, ਰਾਜਪੁਰੇ ਵਾਲਾ, ਉਹਨਾਂ ਤੋਂ ਕਾਂਗਰਸ ਨੇ ਔਨ ਰਿਕਾਰਡ ਅੱਜ ਅਖਬਾਰ ਦੇ ਵਿੱਚ ਜਿਹੜਾ ਚੈੱਕ ਨੰਬਰ ਆ ਉਹ ਵੀ ਲਿਖਿਆ ਹੋਇਆ, ਇੱਕ ਤੋਂ ਸਵਾ ਅੱਠ ਕਰੋੜ ਰੁਪਈਆ ਲਿਆ, ਇੱਕ ਤੋਂ ਅੱਠ ਕਰੋੜ ਰੁਪਈਆ, ਇੱਕ ਤੋਂ ਦਸ ਕਰੋੜ। ਮਤਲਬ ਕਿ ਜਿਹੜੀਆਂ ਕੰਪਨੀਜ਼ ਤੋਂ ਤੁਸੀਂ ਫੰਡ ਲੈ ਕੇ ਇਲੈਕਸ਼ਨਾਂ ਲੜਦੇ ਹੋ, ਤੁਸੀਂ ਕਿਵੇਂ ਉਹਨਾਂ ਦੇ ਥਰਮਲ ਬੰਦ ਕਰ ਦੋਗੇ? ਮੈਂ ਉਹ ਕੀਤਾ। ਤੁਸੀਂ ਰੋਜ਼ ਕਿਸੇ ਨਾ ਕਿਸੇ ਤੰਜ ਕੱਸਦੇ ਹੋ ਵੀ ਅੱਜ ਤੁਹਾਡੇ 'ਚ ਹਿੰਮਤ ਹੈ ਵੀ ਰਾਹੁਲ ਗਾਂਧੀ ਨੂੰ ਕਹੋ ਵੀ ਭਾਈ ਆਹ ਤਿੰਨੇ ਕੰਪਨੀਆਂ ਦੇ ਜਿਹੜੇ ਪੈਸ ਪੈਸੇ ਆ ਵਾਪਸ ਕਰੋ, ਤਾਂ ਕਿ ਆਪਾਂ ਜਿਹੜੇ ਪੰਜਾਬ ਦਾ ਸਮਝੌਤੇ ਰੱਦ ਕਰ ਸਕੀਏ। ਸੋ ਕਾਰਨ ਹੀ ਇਹ ਹੈ, ਬਾਦਲ ਨੇ ਤਾਂ ਤਿੰਨੇ ਕੰਪਨੀਆਂ ਤੋਂ ਪੈਸੇ ਲਏ ਸਿੱਧੇ ਕਮਿਸ਼ਨ, ਤੇ ਕੈਪਟਨ ਦੀ ਜਿਹੜੀ ਪਾਰਟੀ ਹੈ ਕਾਂਗਰਸ ਨੂੰ ਉਹ ਤਿੰਨੇ ਜਿਹੜੇ ਥਰਮਲ ਨੇ ਫੰਡ ਕਰਦੇ ਰਹੇ, ਜਿਹਦੇ ਕਰਕੇ ਅੱਜ ਇਹ ਬਿਆਨਬਾਜ਼ੀ ਤਾਂ ਜੋ ਮਰਜ਼ੀ ਕਰੀ ਜਾਣ। ਸਾਢੇ ਚਾਰ ਸਾਲ ਹੋ ਗਏ ਲਗਾਤਾਰ ਜਿਹੜੇ ਪ੍ਰਾਈਵੇਟ ਥਰਮਲ ਨੇ ਪੰਜਾਬ ਦੇ ਲੋਕਾਂ ਦੀ ਲੁੱਟ ਕਰ ਰਹੇ ਆ। ਸੋ ਅੱਜ ਜਿੰਨੇ ਵੀ ਲੀਡਰ ਕਾਂਗਰਸ ਦੇ ਆ ਜਿਹੜੇ ਅੱਜ ਬਿਆਨਬਾਜ਼ੀ ਕਰ ਰਹੇ ਜਾਂ ਹੋਰ ਕਰ ਰਹੇ ਆ, ਸਾਢੇ ਚਾਰ ਸਾਲ ਤੋਂ ਕਿਉਂ ਨਹੀਂ ਬੋਲੇ? ਸਾਢੇ ਚਾਰ ਸਾਲ ਤੋਂ ਰਲ ਮਿਲ ਕੇ ਮਲਾਈਆਂ ਖਾਂਦੇ ਰਹੇ।
ਸਰ, ਆਮ ਪਾਰਟੀ
ਉਦੋਂ ਪੰਜਾਬ 'ਚ ਕੀ ਰੇਤ ਮਾਫੀਆ ਚੱਲਦਾ ਨਹੀਂ ਸੀ? ਉਦੋਂ ਪੰਜਾਬ 'ਚ ਕੀ ਸ਼ਰਾਬ ਮਾਫੀਆ ਚੱਲਦਾ ਨਹੀਂ ਸੀ? ਉਦੋਂ ਪੰਜਾਬ 'ਚ ਕੀ ਜਿਹੜੇ ਤਿੰਨ ਥਰਮਲ ਲੁੱਟ ਕਰਦੇ ਨਹੀਂ ਸੀ? ਹੁਣ ਕੇਵਲ ਤੇ ਕੇਵਲ ਆਪਦਾ ਚੰਮ ਬਚਾਉਣ ਦੇ ਲਈ, ਵੋਟਾਂ ਦੇ ਮੱਦੇਨਜ਼ਰ ਆਪਦੀ ਸਕਿਨ ਪ੍ਰੋਟੈਕਟ ਕਰਨ ਦੇ ਲਈ ਕੇਵਲ ਤੇ ਕੇਵਲ ਬਿਆਨਬਾਜ਼ੀ ਕਰ ਰਿਹਾ ਵੀ ਅਸੀਂ ਦੁਬਾਰਾ ਲੋਕਾਂ ਦੇ ਵਿੱਚ ਜੇ ਕਿਹੜਾ ਵੜਦੇ ਹੋ ਜਾਈਏ। ਪਰ ਪੰਜਾਬ ਦੇ ਲੋਕ ਬੜੇ ਸਿਆਣੇ ਆ, ਉਹ ਜੋ ਸਾਢੇ ਚਾਰ ਸਾਲ ਇਹਨਾਂ ਨੇ ਕੀਤਾ ਉਹ ਇਹਨਾਂ ਨੂੰ ਭੁਗਤਣਾ ਪਊਗਾ। ਪੰਜਾਬ ਦੇ ਲੋਕ ਇਹਦਾ ਜਵਾਬ ਹੈ ਵੋਟਾਂ ਦੇ ਵਿੱਚ ਦੇਣਗੇ।
ਸਰ ਆਮ ਪਾਰਟੀ ਨੇ ਚੌਵੀ ਹਲਕਾ ਵਿਧਾਇਕਾਂ ਦਾ ਹਲਕਾ ਇੰਚਾਰਜ ਲਾਏ ਆ, ਕੀ ਆਉਣ ਵਾਲੇ ਬਾਈ ਇਲੈਕਸ਼ਨ ਵਿੱਚ ਉਹਨਾਂ ਚੌਵੀ ਹਲਕਾ ਇੰਚਾਰਜਾਂ ਨੂੰ ਟਿਕਟ ਮਿਲੇਗੀ ਕਿ ਦੋ ਹਜ਼ਾਰ ਜਿਹੜਾ ਸਤਾਰਾਂ ਦਾ ਇਲੈਕਸ਼ਨ ਸੀ ਉਸੇ ਤਰ੍ਹਾਂ ਹੀ ਪਾਰਟੀ ਫਿਰ ਵੰਡੀ ਰਹੂਗੀ?
ਦੇਖੋ, ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਵੀ ਭਾਈ ਤੁਸੀਂ ਹਲਕੇ ਦੇ ਵਿੱਚ ਕੰਮ ਕਰੋ, ਲੋਕਾਂ ਦੀ ਲੜਾਈ ਲੜੋ, ਲੋਕਾਂ ਦੇ ਮੁੱਦੇ ਚੁੱਕੋ। ਹੁਣ ਜਿਹੜਾ ਬੰਦਾ ਮਿਹਨਤ ਕਰੂਗਾ ਹੈ ਨਾ, ਪਾਰਟੀ ਕਿਉਂ ਨਹੀਂ ਉਹਨੂੰ ਚੋਣ ਲੜਾਊਗੀ? ਪਾਰਟੀ ਨੇ ਤਾਂ ਆਪਦੇ ਜਿਹੜੇ ਮਜ਼ਬੂਤ ਬੰਦੇ ਆ ਉਹਨਾਂ ਨੂੰ ਲੜਾਉਣਾ ਨਾ, ਅਤੇ ਮਜ਼ਬੂਤ ਬੰਦਿਆਂ ਨੂੰ ਜਿਹੜੇ ਆ ਹਲਕਿਆਂ ਦੀ ਜ਼ਿੰਮੇਵਾਰੀ ਦਿੱਤੀ ਹੈ। ਸੋ ਜਿਹੜਾ ਬੰਦਾ ਵੀ ਕੰਮ ਕਰੂਗਾ ਪਾਰਟੀ ਉਹਨਾਂ ਸਾਰਿਆਂ ਨੂੰ ਲੜਾਊਗੀ। ਹਾਂ, ਜੇ ਕੋਈ ਬੰਦਾ ਕੰਮ ਨਹੀਂ ਕਰੂਗਾ, ਲੋਕਾਂ ਦੀਆਂ ਉਮੀਦਾਂ 'ਤੇ ਨਹੀਂ ਖਰਾ ਉਤਰੂਗੀ, ਤਾਂ ਪਾਰਟੀ ਉੱਥੇ ਕਿਹਾ ਉੱਥੇ ਹੋਰਾਂ ਨੂੰ ਵੀ ਮੌਕਾ ਜਿਹੜਾ ਮਿਲ ਸਕਦਾ।
ਆਖਰੀ ਸਵਾਲ ਹੈ, navjot singh sidhu ਜੇ ਪਾਰਟੀ ਚ ਆਉਣਾ ਚਾਹੁੰਦੇ ਆ ਤਾਂ ਲਾਉਂਗੇ?
ਤੁਹਾਡੇ ਮੁਤਾਬਕ
ਦੇਖੋ, ਅਸੀਂ ਤਾਂ ਸਾਰਿਆਂ ਨੂੰ ਹੀ ਬੜੇ ਵਾਰੀ ਪਹਿਲਾਂ ਵੀ ਕਹਿ ਚੁੱਕੇ ਹਾਂ, ਅਸੀਂ ਤਾਂ ਹਰ ਕੋਈ ਬੰਦਾ ਜਿਹੜਾ ਕੋਈ ਜਿਹੜਾ ਵਾਕਈ ਇਮਾਨਦਾਰੀ ਨਾਲ ਬਦਲ ਚਾਹੁੰਦਾ, ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਕਰਨਾ ਚਾਹੁੰਦਾ, ਉਹ ਕਿਸੇ ਵੀ ਪਾਰਟੀ ਦਾ, ਸਾਰੀਆਂ ਪਾਰਟੀਆਂ ਚੰਗੇ ਬੰਦੇ ਆ, ਉਹ ਤਾਂ ਸਾਰਿਆਂ ਦਾ ਜਿਹੜਾ welcome ਉਹ ਕਰਦੇ।
ਅੰਮ੍ਰਿਤਪਾਲ ਨੂੰ ਡਿਕਲੇਅਰ ਕਰਦੇ ਸੀ।
ਨਹੀਂ, ਉਹ ਪਾਰਟੀ ਨੇ ਕਰਨਾ।
ਪੰਜ ਮਿੰਟ।
ਯਾਰ ਫਿਰ ਮੈਨੂੰ ਬੰਦੇ ਉਹ ਕਰ ਲੈਣ।
ਬਾਈ ਗਿਆਰਾਂ ਵਜੇ ਉੱਥੇ ਧਰਨਾ।
ਹਾਂਜੀ ਹਾਂਜੀ।
ਨਹੀਂ ਨਹੀਂ, ਜਾਓ ਤੁਸੀਂ, ਤੁਹਾਡੇ ਕੋਲ ਟਾਈਮ ਹੈ ਨਹੀਂ, ਮੇਰੇ ਕੋਲ ਵੀ ਟਾਈਮ ਹੈ ਨਹੀਂ।